ਪਾਠ ਪੰਜਵਾਂ, ਉੱਡਣਾ ਸਿੱਖ-ਮਿਲਖਾ ਸਿੰਘ। ਉਦੇਸ਼ ਬੱਚਿਆਂ ਨੂੰ ਗਿਆਨ ਕਰਵਾਉਣਾ ਕਿ ਅਣਥੱਕ ਮਿਹਨਤ, ਸਹਿਣਸ਼ੀਲਤਾ ਅਤੇ ਦ੍ਰਿੜ ਇਰਾਦਾ ਬਹੁਤ ਕੁਝ ਦੇ ਜਾਂਦਾ ਹੈ। ਮੈਡਮ ਜਿਵੇਂ ਹੀ ਜਮਾਤ ਵਿੱਚ ਆਏ, ਸਾਰੇ ਬੱਚਿਆਂ ਨੇ ਖੜੇ ਹੋ ਕੇ ਉਹਨਾਂ ਦਾ ਸਤਿਕਾਰ ਕੀਤਾ। ਮਨਦੀਪ ਬੜੇ ਫਖਰ ਨਾਲ ਅੱਗੇ ਆਇਆ ਤੇ ਗਲੇ ਵਿਚਲੇ ਸੋਨੇ ਦੇ ਤਮਗੇ ਨੂੰ ਅਧਿਆਪਕ ਨੂੰ ਦਿਖਾਉਂਦਾ ਹੋਇਆ ਬੋਲਿਆ,
ਮੈਡਮ ਜੀ, ਇਹ ਮੈਨੂੰ ਦੌੜ ਮੁਕਾਬਲੇ ਵਿੱਚ ਮਿਲਿਆ ਹੈ।
ਮੈਡਮ ਬੋਲੇ, ਸ਼ਾਬਾਸ਼ ਮਨਦੀਪ, ਤੂੰ ਤਾਂ ਸਕੂਲ ਦਾ ਨਾਂ ਰੌਸ਼ਨ ਕੀਤਾ ਹੈ। ਬੱਚਿਓ, ਕੀ ਤੁਸੀਂ ਜਾਣਦੇ ਹੋ ਕਿ ਉਹ ਕਿਹੜਾ ਭਾਰਤੀ ਦੌੜਾਕ ਹੈ ਜਿਸ ਨੂੰ ਉੱਡਣਾ ਸਿੱਖ ਕਿਹਾ ਜਾਂਦਾ ਹੈ? ਰਾਜਨ ਬੋਲਿਆ।
ਮੈਡਮ, ਮਿਲਖਾ ਸਿੰਘ।
ਮੋਹਨ ਬੋਲਿਆ, ਮੈਡਮ ਜੀ, ਮੈਂ ਤਾਂ ਉਹ ਫਿਲਮ ਵੀ ਵੇਖੀ ਹੈ ਜਿਹੜੀ ਮਿਲਖਾ ਸਿੰਘ ਦੇ ਜੀਵਨ ਤੇ ਬਣੀ ਹੈ। ਚਲੋ ਆਓ, ਅੱਜ ਅਸੀਂ ਮਿਲਖਾ ਸਿੰਘ ਦੇ ਜੀਵਨ ਬਾਰੇ ਹੀ ਪੜ੍ਹਾਂਗੇ। ਮਿਲਖਾ ਸਿੰਘ ਦਾ ਜਨਮ ਪੱਛਮੀ ਪੰਜਾਬ ਦੇ ਮੁਜ਼ੱਫਰਗੜ੍ਹ ਦੇ ਪਿੰਡ ਗੋਬਿੰਦਪੁਰਾ, ਪਾਕਿਸਤਾਨ ਵਿੱਚ ਹੋਇਆ। ਬਚਪਨ ਵਿੱਚ ਹੀ ਮਾਤਾ-ਪਿਤਾ ਦੀ ਮੌਤ ਹੋ ਗਈ। ਉਸ ਦਾ ਪਾਲਣ ਪੋਸ਼ਣ ਉਸ ਦੀ ਵੱਡੀ ਭੈਣ ਨੇ ਕੀਤਾ। ਉਹ ਆਪਣੇ ਅੱਠ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਉਹ ਆਪਣੇ ਪਿੰਡ ਤੋਂ ਛੇ ਕੁ ਕਿਲੋਮੀਟਰ ਦੂਰ ਨੰਗੇ ਪੈਰੀ ਸਕੂਲ ਪੜ੍ਹਨ ਲਈ ਜਾਂਦਾ ਸੀ। ਜਦੋਂ ਸਖਤ ਗਰਮੀ ਵਿੱਚ ਉਸ ਦੇ ਪੈਰ ਤਪਦੇ ਤਾਂ ਉਹ ਦੌੜਨ ਲੱਗ ਪੈਂਦਾ ਤੇ ਕਿਸੇ ਰੁੱਖ ਦੀ ਛਾਂ ਹੇਠ ਖੜਾ ਹੋ ਜਾਂਦਾ। ਇੱਥੋਂ ਹੀ ਉਸ ਦੀਆਂ ਪਹਿਲੀਆਂ ਦੌੜਾਂ ਸ਼ੁਰੂ ਹੋਈਆਂ। ਭਰਾ ਦੀ ਕੋਸ਼ਿਸ਼ ਕਾਰਨ ਉੱਨੀ ਸੌ ਬਵੰਜਾ ਈਸਵੀ ਵਿੱਚ ਉਸ ਨੂੰ ਫੌਜ ਵਿੱਚ ਨੌਕਰੀ ਮਿਲ ਗਈ। ਇੱਥੇ ਹੀ ਉਸ ਦੇ ਅੰਦਰ ਦੌੜਾਕ ਜਾਗ ਪਿਆ। ਫੌਜ ਵਿੱਚ ਸਧਾਰਨ ਦਾਲ ਫੁਲਕਾ ਖਾ ਕੇ ਲਗਾਤਾਰ ਅਭਿਆਸ ਕਰਦਾ ਰਿਹਾ। ਹੌਲੀ-ਹੌਲੀ ਉਸ ਦੀ ਦੌੜ ਵਿੱਚ ਤੇਜ਼ੀ ਆਉਂਦੀ ਗਈ। ਸਰੀਰ ਫੁਰਤੀਲਾ ਹੁੰਦਾ ਗਿਆ। ਉਹ ਹਰ ਮੁਕਾਬਲੇ ਵਿੱਚ ਵੱਧ ਚੜ੍ਹ ਕੇ ਭਾਗ ਲੈਂਦਾ ਗਿਆ। ਦੌੜਨਾ ਉਸ ਲਈ ਪੂਜਾ ਅਤੇ ਗਰਾਊਂਡ ਉਸ ਲਈ ਰੱਬ ਦਾ ਘਰ ਸੀ। ਉੱਨੀ ਸੌ ਛਪੰਜਾ ਈਸਵੀ ਵਿੱਚ ਮੈਲਬੌਰਨ ਦੀਆਂ ਓਲੰਪਿਕ ਖੇਡਾਂ ਵਿੱਚ ਉਸ ਦੀ ਜਿੱਤ ਤਾਂ ਨਾ ਹੋਈ, ਪਰ ਆਤਮ ਵਿਸ਼ਵਾਸ ਵੱਧ ਗਿਆ। ਉਥੋਂ ਦਾ ਵਿਸ਼ਾਲ ਸਟੇਡੀਅਮ ਅਤੇ ਜੇਤੂਆਂ ਦਾ ਸ਼ਾਹੀ ਸਨਮਾਨ ਉਸ ਲਈ ਪ੍ਰੇਰਨਾ ਸਰੋਤ ਬਣਿਆ। ਉੱਨੀ ਸੌ ਅਠਵੰਜਾ ਈਸਵੀ ਵਿੱਚ ਟੋਕੀਓ ਵਿੱਚ ਏਸ਼ੀਆਈ ਖੇਡਾਂ ਵਿੱਚ ਮਿਲਖਾ ਸਿੰਘ ਸਭ ਤੋਂ ਤਕੜਾ ਦੌੜਾਕ ਸਿੱਧ ਹੋਇਆ। ਉੱਨੀ ਸੌ ਅਠਵੰਜਾ ਈਸਵੀ ਤੋਂ ਉੱਨੀ ਸੌ ਸੱਠ ਈਸਵੀ ਤੱਕ ਉਹ ਕਈ ਥਾਵਾਂ ਤੇ ਘੁੰਮਿਆ। ਇਸ ਸਮੇਂ ਉਸਨੇ ਚੋਟੀ ਦੇ ਕਈ ਦੌੜਾਕਾਂ ਨੂੰ ਹਰਾਇਆ। ਫਿਰ ਜਦੋਂ ਇੰਡੋ ਪਾਕ ਮੀਟ ਲਾਹੌਰ ਵਿੱਚ ਹੋਈ ਤਾਂ ਉੱਥੇ ਉਹ ਫੁੱਟਾਂ ਦੀ ਥਾਂ ਗਜ਼ਾਂ ਦੇ ਫਾਸਲੇ ਨਾਲ ਜਿੱਤਿਆ ਤਾਂ ਅਨਾਉਂਸਰ ਨੇ ਕਿਹਾ ਕਿ ਮਿਲਖਾ ਸਿੰਘ ਨੇ ਇਹ ਮੁਕਾਬਲਾ ਦੌੜ ਕੇ ਨਹੀਂ, ਉੱਡ ਕੇ ਜਿੱਤਿਆ ਹੈ। ਉਦੋਂ ਤੋਂ ਹੀ ਉਸ ਨੂੰ ਫਲਾਈਂਗ ਸਿੱਖ ਕਿਹਾ ਜਾਣ ਲੱਗ ਪਿਆ। ਉਸਨੇ ਆਪਣੀ ਸਵੈ ਜੀਵਨੀ ਦਾ ਨਾਂ ਵੀ ਫਲਾਈਂਗ ਸਿੱਖ ਮਿਲਖਾ ਸਿੰਘ ਹੀ ਰੱਖਿਆ। ਉਸ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਸਿਮਰ ਬੋਲੀ, ਮੈਡਮ ਜੀ, ਉਹਨਾਂ ਦੀ ਮਿਹਨਤ ਤੇ ਦ੍ਰਿੜ ਇਰਾਦੇ ਦਾ ਸਬੂਤ ਸਾਨੂੰ ਮਿਲ ਚੁੱਕਾ ਹੈ। ਅੱਜ ਤੋਂ ਅਸੀਂ ਵੀ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਮਿਹਨਤ ਦੇ ਰਸਤੇ ਤੇ ਚੱਲ ਕੇ ਦ੍ਰਿੜ ਇਰਾਦੇ ਨਾਲ ਸਫਲਤਾ ਦੀਆਂ ਪੌੜੀਆਂ ਚੜ੍ਹਨ ਦੀ ਕੋਸ਼ਿਸ਼ ਕਰਾਂਗੇ। ਮੈਡਮ ਬੋਲੇ, ਸ਼ਾਬਾਸ਼ ਬੱਚਿਓ, ਮੈਨੂੰ ਤੁਹਾਡੇ ਤੋਂ ਇਹੀ ਉਮੀਦ ਹੈ। ਕੀ ਸਿੱਖਿਆ? ਅਣਥੱਕ ਮਿਹਨਤ ਅਤੇ ਦ੍ਰਿੜ ਇਰਾਦਾ ਹੀ ਸਫਲਤਾ ਦਾ ਰਾਜ਼ ਹੈ।